ਅਬ
हेलो गाइस, आज हम आए हैं ਸੁੱਖਨਾ ਲੇਕ, बट ये है garden of silence in in Chandigarh Chandigarh and
ਗਾਰਡਨ ਆਫ।
This is right uh, close to the lake. It's like uh, at one end of the lake.
ਚਲੋ ਬਈ, ਹੁਣ ਅੱਗੇ ਦਿਖਾਣੇ ਆ ਅਸੀਂ ਲੇਕ।
ਫੁੱਲ ਦਿਖਾ ਦਿਓ, ਕਿੰਨਾ ਵਧੀਆ ਸਪਰਿੰਗ ਸੀਜ਼ਨ ਸ਼ੁਰੂ ਹੋ ਗਿਆ।
ਕਿੰਨੇ ਸੋਹਣੇ ਫੁੱਲ ਨੇ, ਕਲਰਫੁੱਲ।
ਫੋਨ ਸਿੱਧਾ।
ਉੱਥੇ ਕੋਈ ਸ਼ੂਟ ਚੱਲ ਰਿਹਾ ਪ੍ਰੀ ਵੈਡਿੰਗ ਦੇ। ਇੱਥੇ ਬਹੁਤ ਸ਼ੂਟਸ ਹੁੰਦੇ ਆ ਅੱਜ ਕੱਲ। ਉਹ ਬੁੱਧਾ ਦੀ ਬਣੀ ਹੋਈ ਆ, ਉੱਥੇ ਫੋਟੋ ਖਿੱਚਣੀ ਕੋਈ।
नहीं यार।
Let him rest in.
ਮੇਰਾ ਕੈਮਰਾ ਵੀ ਗਰਮ ਹੋ ਗਿਆ, ਸੌਰੀ, ਮੋਬਾਈਲ ਗਰਮ ਬਹੁਤ ਛੇਤੀ ਹੋ ਜਾਂਦਾ।
ਮੇਰੀ ਨੱਕ।
ਧੁੱਪ ਬਹੁਤ ਤੇਜ਼ ਹੈ ਇੱਥੇ ਤਾਂ ਯਾਰ। ਲਓ ਜੀ, ਪਹੁੰਚ ਗਏ। ਹਾਏ, ਪੌੜੀਆਂ ਬੜੀਆਂ। ਵਾਹ, ਕਿੰਨੀ ਠੰਡੀ ਹਵਾ ਚੱਲ ਰਹੀ ਇੱਥੇ, ਵਧੀਆ। ਇੱਥੇ ਵੀ ਕਿੰਨੇ ਸੋਹਣੇ ਸੋਹਣੇ ਫਲਾਵਰਸ।
ਇੱਥੇ ਹਰ ਸੰਡੇ ਮੈਂ ਆਉਂਦਾ ਇੱਥੇ ਔਰ ਇੱਥੇ ਮੈਂ ਯੋਗਾ, ਉਧਰ ਯੋਗਾ ਕਰਦੇ ਆ ਲੋਕੀ ਪਾਰਕ ਦੇ ਵਿੱਚ।
ਹਾਂ, ਪਾਣੀ ਥੋੜਾ ਘਟਿਆ।
ਪਾਣੀ ਬਹੁਤ ਘਟ ਗਿਆ ਹੈ।
ਲੋਕੀ ਸਾਰੇ ਸੈਰ ਕਰਨ ਆਏ ਇੱਥੇ,
ਸਾਰੇ
ਕੋਈ ਘੁੰਮਣ ਵੀ ਆਇਆ ਏਦਾਂ ਹੀ। ਓਏ,
ਆ ਸੈਰ ਕਰਨ ਦਾ ਫਾਇਦਾ ਹੋਇਆ ਨਾ। ਆਸ਼ੂ, ਇਸ ਸਾਈਡ ਚਲਤੇ ਪਹਿਲੇ।
ਇੱਕ ਅੱਜ ਤੁਹਾਨੂੰ ਲੇਕ ਦੇ ਕੋਲ ਹਿਡਨ ਪਲੇਸ ਦੱਸਦੇ ਆ।
ਥੋੜਾ ਜਿਹਾ ਸਰਦੀਆਂ ਵਾਲੇ ਟਾਈਮ ਆਉਂਦੇ ਹੋ ਨਾ, ਉਦੋਂ ਹੁੰਦਾ ਹੈ
ਹਾਂ, ਦੇਖ।
ਮਾਈਗ੍ਰੇਟਰੀ ਬਰਡ।
ਕੀ ਹੁੰਦਾ? ਦੁਬਾਰਾ ਬੋਲਿਓ ਜਦੋਂ।
ਸਰਦੀਆਂ ਦੇ ਟਾਈਮ ਨਾ ਜਿਹੜੀ ਮਾਈਗ੍ਰੇਟਰੀ ਬਰਡਸ ਹੁੰਦੀਆਂ ਨੇ ਆ ਇੱਧਰ ਤੁਹਾਨੂੰ ਹਾਂ ਦੇਖਣ ਨੂੰ ਮਿਲਦੀਆਂ ਨੇ ਇਸ ਪਾਸੇ ਔਰ ਇੱਧਰ।
ਹਾਂ ਹਾਂ, ਉਹ ਇੱਥੇ ਆਂਦੀਆਂ ਨੇ।
ਇੱਥੇ ਵੀ ਉਹ ਹੈਗਾ ਅੱਗੇ ਤੁਹਾਨੂੰ।
ਅੱਛਾ, ਆਏ ਗੇਟ ਲਾਇਆ ਹੋਇਆ, ਰਾਤੀ ਬੰਦ ਕਰ ਦਿੰਦੇ ਹੋਣੇ ਮੈਨੂੰ ਲੱਗਦਾ ਇੱਧਰ।
ਹਾਂ,
ਜੰਗਲ ਇਹ ਹੈਗੀ ਇਹ।
ਇੱਥੇ ਬਹੁਤ ਜੰਗਲੀ ਜਾਨਵਰ ਤੁਹਾਨੂੰ ਮਿਲਣਗੇ।
ਹਮ ਆ ਚੀਤਾ ਵੀ ਮਿਲੂਗਾ।
ਸ਼ੇਰ ਵੀ ਮਿਲੂਗਾ, ਲੈਪਰਡ ਵੀ ਮਿਲੂਗਾ।
शेर शेर कैसे मिल सकता है?
शेर भी है यहाँ पे।
यहाँ पर पंगड़ा थोड़ी ना पड़ा होगा।
आप तो इधर हो जाओ पहले इस साइड ऑफ the. चलो।
ਹਾਂ, ਉਧਰ ਡਿੱਗ ਨਾ ਜਾਈਂ ਸਲਿੱਪ ਕਰਕੇ।
फिर वो रात को जगराता करता होगा जब ये बंद बंद हो
हाँ,
ਤੇ ਆ ਦੇਖੋ, ਆਵਾਜ਼ਾਂ ਵੀ ਆ ਰਹੀਆਂ ਹੋਣੀਆਂ ਤੁਹਾਨੂੰ ਵਿੱਚ ਬਰਡਸ ਦੀਆਂ, ਕਿੰਨੀਆਂ ਸਾਰੀਆਂ
जाएगा। अरे, बाढ़ तो होंगे ही।
ਆਵਾਜ਼ਾਂ ਵੀ ਆ ਰਹੀਆਂ
ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ।
ਤਰ੍ਹਾਂ ਤਰ੍ਹਾਂ ਦੀਆਂ ਬਰਡ। ਹੁਣ ਤਾਂ ਨਹੀਂ ਹੈ, ਜਦੋਂ ਸੀਜ਼ਨ ਹੁੰਦਾ ਉਦੋਂ ਦੇਖ ਸਕਦੇ ਤੁਸੀਂ ਦਿਖਦੀਆਂ।
ਆਹ ਦੇਖੋ, ਬੋਰਡ ਤੇ ਲਿਖਿਆ ਵੀ ਹੋਇਆ
ਹਾਂ,
ਕਿ ਆਹ ਪਿਆਸਨ ਬੱਤਕ। ਇਹ ਹੈ ਕਿ ਤੁਹਾਨੂੰ ਇੱਥੇ ਆ ਰੋਡ ਤੇ ਜਾ ਕੇ ਫੀਲ ਆਏਗੀ, ਜੰਗਲ ਵਾਲੀ ਵਾਈਬ ਆਏਗੀ, ਜੰਗਲ 'ਚ ਜਾ ਰਹੇ ਆ ਕਿਤੇ। ਔਰ ਫ੍ਰੀ, ਤੁਸੀਂ ਕੋਈ ਟਿਕਟ ਨਹੀਂ, ਕੋਈ ਟਿਕਟ ਤੋਂ ਬਗੈਰ ਬਰਡਸ ਦੇਖ ਸਕਦੇ ਹੋ ਕਿ ਤਰ੍ਹਾਂ ਤਰ੍ਹਾਂ ਦੀਆਂ, ਡਕਸ ਦੇਖ ਸਕਦੇ ਹੋ।
ਹਨਾ।
लेक के भी कोई टिकट
ਉਹ ਹੈਗੀ ਆ ਅੰਦਰ।
ਉਹ ਦੇਖੋ ਵਿੱਚ ਹੈਗੀਆਂ ਉਹ ਬਰਡਸ,
टिकट
ਉਹ ਨਾ ਹੁੰਦੀ ਆ, ਉਹ ਆਉਂਦੇ ਆ, ਉਹ ਲੈ ਕੇ ਆਉਂਦੇ ਆ ਜਿਹੜੇ ਵਾਈਲਡ ਲਾਈਫ ਵਾਲੇ ਨਾ, ਬਲੂਮ ਵਾਲੇ ਜਿਹੜੇ ਲੈਂਚ ਨੇ, ਉਹ ਉੱਥੋਂ ਹੀ ਖਿੱਚ ਲੈਂਦੇ ਆ ਬੜੀ ਸੋਹਣੀ ਫੋਟੋ।
ਡਕਸ। ਹੂੰ ਆ ਲਿਖਿਆ ਗਿਆ ਚੇਤਾ ਬਤਕ, ਅਲੱਗ-ਅਲੱਗ ਤਰ੍ਹਾਂ ਦੇ ਬਤਕ ਹੋਣਗੀਆਂ। ਆਦੇ ਅੱਗੇ ਸਾਰੇ ਬੋਰਡ ਲੱਗੇ ਹੋਏ ਕਿਹੜੇ ਕਿਹੜੇ ਇੱਥੇ ਬਰਡਸ ਪਾਏ ਜਾਣਗੇ।
आएंगे ना कि पैर खुद आते हैं भाई।
ਹੈਂ? ਅੱਛਾ, ਆਓ, ਆਂਦੇ ਹੋ ਤਾਂ। ਇੱਧਰ ਵੀ ਕੋਈ ਹੈ ਰਸਤਾ? ਨਹੀਂ, ਇੱਧਰ ਤਾਂ ਇੱਦਾਂ ਬਣਾਇਆ ਕਿਸੇ ਨੇ। ਇਹ ਦੇਖੋ
यहाँ पर मुफासा आता है।
ਕਿੰਨਾ ਵਧੀਆ ਵਿਊ ਆ। ਸਰਦੀਆਂ ਚ ਆਓਗੇ ਨਾ, ਜ਼ਿਆਦਾ ਮਜ਼ਾ ਆਊਗਾ।
ये मिले ले मिले ले पापा, ये
ਪਰ ਘਰੋਂ ਕੁਝ ਖਾ ਕੇ ਆਓ, ਨਹੀਂ ਤਾਂ ਭੁੱਖ ਲੱਗ
ਭੁੱਖੇ
मिले ले
ਜਾਣੀ।
ਬੈਠ ਆ।
मिले ले मिले ले।
ਦੇਖੋ, ਆ ਇੱਥੇ ਪਹਿਲਾਂ ਪੁੱਲ ਜਿਹਾ ਬਣਾਇਆ ਹੋਇਆ ਸੀ, ਹੁਣ ਇਹਨੇ ਮਿੱਟੀ ਪਾ ਕੇ ਵਧੀਆ ਜਿਹਾ ਬਣਾਤਾ। ਆ ਅੱਗੇ ਜਾ ਕੇ ਦੋ ਰਸਤੇ ਡਿਵਾਈਡ ਹੋ ਰਹੇ ਆ, ਇੱਕ ਇੱਧਰ ਉਧਰ, ਇੱਕ ਉਧਰ ਹੈ।
ਆਹ ਕਿੰਨਾ ਸੋਹਣਾ ਇੱਥੋਂ ਲੱਗ ਰਿਹਾ, ਲੱਗ ਹੀ ਨਹੀਂ ਰਿਹਾ ਕਿ ਚੰਡੀਗੜ੍ਹ। ਇੱਥੋਂ ਇੰਨਾ ਸੋਹਣਾ ਲੱਗ ਰਿਹਾ ਵੀ ਲੱਗ ਨਹੀਂ ਰਿਹਾ ਕਿ ਚੰਡੀਗੜ੍ਹ।
ਉਹ ਹਾਂ, ਉਹ ਦੇਖੋ ਕਿੰਨਾ ਵਧੀਆ ਲੱਗ ਰਿਹਾ। ਉਹ ਲੱਗ ਰਿਹਾ ਛੋਟਾ ਜਿਹਾ ਆਈਲੈਂਡ ਆ।
ਹਾਂ,
आपके किसमें लगे
यहाँ तो बहुत अजीब सी स्मेल आएगी भाई।
ਬਸ ਆ ਇੱਧਰ ਤੱਕ ਚੱਲਦੇ ਆ, ਆਪਣਾ ਹੋ ਗਿਆ। ਅੱਗੇ ਬਸ ਉਹ ਐਂਡ ਆ।
ਉਹ ਦੇਖੋ, ਪੂਰਾ ਦਿਖ ਰਿਹਾ ਲੇਕ ਇੱਧਰ।
ਇੱਧਰ ਵੀ
ਆ ਦੋ ਰਸਤੇ।
यहाँ पर भी रास्ता है, यहाँ पर भी रास्ता।
ਆਪਾਂ ਪਿਛਲੀ ਵਾਰੀ ਆਏ ਸੀ, ਇੱਧਰ ਨੂੰ ਗਏ ਸੀ, ਹੁਣ ਇੱਧਰ ਨੂੰ ਜਾ ਕੇ ਦੇਖੀਏ।
ਆਹ, ਇੱਧਰ ਵੀ ਜਾ ਸਕਦੇ, ਉੱਧਰ ਵੀ ਉੱਧਰ ਦੇ ਸੇਮ ਹੀ ਆ, ਫਿਰ ਵਾਪਸ ਹੀ ਆਉਣਾ ਪੈਣਾ ਆਪਾਂ।
ਦੋ ਰਸਤੇ ਆ ਇੱਧਰ ਹੁਣ, ਇੱਧਰ ਲੈਫਟ ਔਰ ਰਾਈਟ। ਕਿੱਧਰ ਜਾਣਾ?
ਆ ਇੱਧਰ ਤਾਂ ਆਓ, ਉੱਥੇ ਤੱਕ ਹੈ ਜਿਹੜਾ ਲੇਕ ਵਾਲੇ ਪਾਸੇ ਨੂੰ ਹੈ।
ਹਾਂ, ਪਤਾ, ਉਹ ਉਧਰ ਲੇਕ।
ਇੱਧਰ ਵੀ ਇਦਾਂ ਹੀ ਕੁਝ ਹੋਊਗਾ ਗੇਟ ਤੱਕ।
ਇੱਧਰ ਨਹੀਂ ਦੇ ਗਏ, ਆਪ ਇੱਧਰ ਦੇਖ ਕੇ ਆਈਏ।
ਹੋਰ ਜਾਂਦੇ ਪਏ, ਆ ਜਾਓ। ਇੱਧਰ ਵੀ ਇਦਾਂ ਦਾ ਹੀ ਆ, ਹੋਰ ਤੁਰਨਾ ਪੈਣਾ ਹੈ, ਤੁਰਨਾ ਪੈਣਾ ਫਿਰ ਨਾ, ਕਿਉਂਕਿ ਉਦਾਂ ਦਾ ਹੀ ਹੋਊਗਾ।
ਇੱਧਰ ਤਾਂ ਗਏ ਹੋਏ ਆ, ਤੁਰਨ ਤਾਂ ਆਏ ਆ ਹੁਣ।
ਆ ਜਾਓ ਫਿਰ, ਵਾਪਸ ਵੀ ਉਨਾ ਹੀ ਤੁਰਨਾ ਪਊਗਾ, ਮੈਂ ਤਾਂ ਕਹਿੰਦਾ।
ਚਲੋ, ਕੁਛ ਨਹੀਂ ਹੁੰਦਾ, ਹੁਣ ਤੁਰਨ ਆਇਆ ਤਾਂ ਤੁਰੋ।
नहीं यार, चलो ना।
ਆ ਜਾਓ, ਥੋੜਾ ਸਾ
नहीं
ਨਾਲੇ ਵਧੀਆ ਇੱਧਰ ਛਾਂ, ਉੱਧਰ ਧੁੱਪ 'ਚ ਫਿਰੋਗੇ ਜ਼ਿਆਦਾ।
ਥੋੜਾ ਸਾ ਤੁਰ ਕੇ। ਨਹੀਂ ਨਹੀਂ, ਉੱਧਰ ਵੀ ਛਾਂ ਵਾਲਾ ਏਰੀਆ ਹੈ ਤੁਰਨ ਵਾਲਾ।
ਘੱਟ ਹੀ ਆਉਂਦੇ ਆ ਇੱਧਰ ਲੋਕ।
ਸਵੇਰੇ ਆਉਂਦੇ ਆ, ਬਹੁਤ ਭਰਿਆ ਹੁੰਦਾ।
ਹਾਂ ਹਾਂ।
ਇੱਧਰ ਪ੍ਰੈਫਰ ਕਰਦੇ ਆ ਲੋਕੀ। ਉੱਥੋਂ ਨਾ ਉਸ ਪਾਸੇ ਕੋਈ ਗੇਟ ਹੋਣਾ।
ਗਾਇਸ, ਜੇ ਤੁਸੀਂ ਚੰਡੀਗੜ੍ਹ ਰਹਿੰਦੇ ਹੋ, ਕੋਈ ਵੀ ਇੱਥੇ ਆਓ ਤੇ ਇਹ ਹਿਡਨ ਪਲੇਸ ਤੇ ਆ ਕੇ ਦੇਖੋ ਕਿੰਨਾ ਵਧੀਆ ਨਜ਼ਾਰਾ।
देखो कोई बंदा
ਕਿੱਦਾਂ ਲੱਗਿਆ ਆਸ਼ੂ ਤੈਨੂੰ?
बहुत गंदा
ਗੰਦਾ ਕਿਉਂ?
ਇੰਨੀ ਸੈਰ ਕਰਕੇ ਹੁਣ ਚਾਲ ਰਹੀ ਹੈ।
यार, पोटी की स्मेल आ रही है।
ਇੱਧਰ ਹੋ ਜਾ, ਤੈਨੂੰ ਮੈਨੂੰ ਤਾਂ ਡਰ ਲੱਗ ਰਿਹਾ, ਤੂੰ ਉੱਧਰ ਨੂੰ ਨਾ ਡਿੱਗ ਜੀ।
ਭਰਾਵਾ, ਸੈਂਟਰ ਚ ਹੋ ਕੇ ਚੱਲ।
ओह
ਜਗ੍ਹਾ ਘੱਟ ਆ ਨਾ ਬਹੁਤ, ਜਗ੍ਹਾ ਬਹੁਤ ਘੱਟ ਆ।
ਪੀਕੌਕਸ ਕੀ ਆਵਾਜ਼ ਆ ਰਹੀ, ਪੀਕੌਕ।
पीकॉक गुटर गुटर तो लेना करती है।
ਨਹੀਂ ਨਹੀਂ, ਪੀਕੌਕ ਤੋਂ ਨਹੀਂ ਆਵਾਜ਼ ਗੁੱਟਰ ਕੋ ਨਹੀਂ
ਪੀਕੋਕ ਦੇਖੀਏ, ਜੇ ਪੀਕੋਕ ਕੋਈ ਦਿਖਿਆ ਨਾ ਫਿਰ ਵੀਡੀਓ, ਫੋਟੋ, ਪਿਕਚਰ
म्याऊं म्याऊं।
ਕੈਪਚਰ ਕਰਾਂਗੇ।
ਕੈਸ਼ तो बोलता ये तो मेरा घर है।
तो ਮੇਰਾ ਨੈਚੁਰਲ ਹੈਬਿਟੈਟ।
ਹਾਂ, ਕੈਸ਼ ਨੂੰ ਇੱਥੇ ਲੈ ਆਂਦੇ, ਕੈਸ਼ ਨੂੰ
परिंद परिंद।
ਇੱਧਰ ਕੀੜੇ ਆ Param,
ਲੈ ਆਂਦੇ ਨਾ, ਵਧੀਆ। ਉਹਨੇ ਤਾਂ ਭੱਜੇ ਜਾਣਾ ਸੀ ਅੱਗੇ ਅੱਗੇ, ਉਹ ਤਾਂ ਪਾਣੀ 'ਚ ਰੁੜ ਜਾਣਾ ਸੀ ਉਹਨੇ ਤਾਂ।
<laughs> फिर मुफासा, फिर वो मुफासा जैसे लॉस्ट हो जाता है, फिर, फिर उसको टाका मिलता है। यार चलो ना।
ਇੱਧਰ ਕੀੜੇ ਕੀੜੇ ਜਿਹੇ ਆ ਯਾਰ,
हाँ।
ਚਲਿਏ ਬਸ, ਅੱਗੇ ਕੁਛ ਨਹੀਂ, ਅੱਗੇ ਅੱਗੇ ਰਸਤਾ ਹੀ ਆ ਹਨਾ।
ਮੋਸਟਲੀ ਉੱਧਰ ਹੀ ਜਾਂਦੇ ਨੇ। ਉਹ ਉਦਾਂ ਦਾ ਗੇਟ ਹੋਣਾ ਜਿੱਦਾਂ ਇੱਥੇ ਨੇ।
ਐਂਡ ਪੁਆਇੰਟ ਤੇ ਖਤਮ ਹੋ ਜਾਂਦਾ ਹੈ ਫਿਰ। ਮੈਨੂੰ ਲੱਗਦਾ ਇੱਧਰ ਹੈ, ਇਹ ਜੁਆਇੰਟ ਆ
ਨਹੀਂ, ਉਹ ਵੀ ਹੈਗਾ ਇਹੀ, ਮਤਲਬ ਜਿਹੜਾ ਇੱਕ ਕਿਹੜਾ ਸਕੇਤਰੀ ਕੁਛ ਉਹ ਹੈ ਕੰਦਾ, ਦੱਸੋ ਮੈਨੂੰ ਪਤਾ ਨਹੀਂ, ਮੈਂ ਆਈਡੀਆ ਲਾ ਰਿਹਾ, ਉਹਦਾ ਐਂਟਰੀ ਉਸ ਪਾਸੇ ਤਾਂ ਹੋਣੀ ਹੈ
ਕੀ ਉਹੀ ਜਿਹੜੀ ਉਹ, ਮੈਨੂੰ ਲੱਗਦਾ ਉਹਦੇ ਨਾਲ ਤਾਂ ਨਹੀਂ ਜੁਆਇਨ ਹੈਗਾ, ਬਰਡ ਬਰਡ ਪਾਰਕ ਨਾਲ ਜੁਆਇਨ ਤਾਂ ਨਹੀਂ।
ਲੇਕ ਦੇ ਉਸ ਸਾਈਡ। ਨਹੀਂ ਨਹੀਂ, ਉਹ ਬਰਡ ਪਾਰਕ ਤਾਂ ਅਲੱਗ ਹੈ, ਉਹ ਅਲੱਗ ਹੈ, ਉਹ ਅਲੱਗ, ਉਹ ਅਲੱਗ ਹੈ, ਉਹ ਤਾਂ ਅੱਗੇ ਜਾ ਕੇ ਆ।
ਯਾਰ ਪੂਰਾ ਜਾ ਕੇ ਦਿਖਾਉਣਾ ਚਾਹੀਦਾ ਸੀ।
ਇਹ ਗਾਇਜ਼, ਅਗਲੇ ਐਪੀਸੋਡ ਚ ਅਸੀਂ ਤੁਹਾਨੂੰ ਦੱਸਾਂਗੇ ਕਿ ਉੱਥੋਂ ਕੀ ਆ, ਉੱਥੇ ਉੱਥੇ ਤੱਕ ਜਾਵਾਂਗੇ।
हाँ, एपिसोड वन।
ਨਾਲ ਥੋੜੇ ਕੇਲੇ ਦਰਜਨ ਚਾਹੀਦੇ ਆ ਕਿਉਂਕਿ ਸਾਡੇ ਨਾਲ ਹਾਂ ਆ ਖਿਲਾੜ, ਮੈਨੂੰ ਪਤਾ ਨਾ ਉੱਥੇ ਮੋੜ ਤੱਕ ਜਾ ਕੇ ਤੁਸੀਂ ਰੌਲਾ ਪਾ ਦੇਣਾ।
ਭੁੱਖ ਵੀ ਲੱਗ ਰਹੀ ਹੈ ਹੁਣ, ਅੱਜ ਥੋੜਾ ਲੇਟ ਚੱਲਿਆ। ਆ ਕਿਆ ਵਿਊ ਹੈ! ਤੇ ਹਵਾ ਬਹੁਤ ਤੇਜ਼ ਅੱਜ, ਉੱਡ ਜਾਓਗੇ ਦੋਨੋਂ ਜਾਣੇ, ਹਵਾ 'ਚ ਉੱਡ ਜਾਣਾ। ਉਹ ਦੇਖੋ ਈਗਲ, ਉਹ ਆ ਗਈ ਤੁਹਾਡੇ ਪਿੱਛੇ ਈਗਲ, ਤੁਹਾਡੀ ਟੋਪੀ ਲੈ ਕੇ ਜਾਣੀ।
ਉਹ ਨਹੀਂ, ਉਹਦੀ ਕੁੜੀ ਕਹਿੰਦੀ
ਲੋ ਜੀ, ਹੁਣ ਅਸੀਂ ਆ ਗਏ ਕੋਰੀਅਨ ਫੂਡ ਸਟੋਰ, ਜਿੱਥੇ ਇੱਥੇ ਸਾਰੇ ਕੋਰੀਅਨ ਹੀ ਬੈਠੇ ਹੋਏ ਸੀਗੇ ਤੇ ਨੂਡਲਸ ਖਾ ਰਹੇ ਆ। ਇਹ ਦੇਖੋ ਬਈ, ਕੋਰੀਅਨ ਆਈਸ
गाइस,
ਕੋਰੀਅਨ ਆਈਸ।
ਟੌਕ।
अन्योहासेयो।
ਕੋਰੀਅਨ ਦਾ ਇੰਨਾ ਮਿੱਠਾ ਪਾਇਆ ਇਹਨਾਂ ਨੇ, ਬਹੁਤ ਜ਼ਿਆਦਾ ਹੀ ਮਿੱਠਾ। ਇੰਨਾ ਪੀਂਦੇ ਆ ਮਿੱਠਾ ਕੋਰੀਅਨ, ਮਿਰਚਾਂ ਵੀ ਇੰਨੀਆਂ ਖਾਂਦੇ ਆ, ਮਿੱਠਾ ਵੀ ਇੰਨਾ ਪੀਂਦੇ ਆ।
ਮਿਰਚਾਂ ਜ਼ਿਆਦਾ ਖਾਂਦੇ ਫਿਰ ਮਿੱਠਾ ਚਾਹੀਦਾ ਹੁੰਦਾ ਨਾ ਪੀਣ ਨੂੰ।
ਹੋਰ ਬਹੁਤ ਜ਼ਿਆਦਾ ਮਿੱਠਾ ਸੀ ਯਾਰ, ਮੈਂ ਤਾਂ ਨਹੀਂ ਅੱਗੇ ਤੋਂ ਲੈਂਦੀ, ਨਾਲੇ ਮਹਿੰਗਾ ਵੀ ਹੋਊਗਾ।
हाँ,
ਕਿੰਨਾ ਰੇਟ ਹੈ ਤੇ ਕਿੰਨੇ ਦਾ ਹੈ?
ਡੇਢ ਸੌ ਦਾ ਹੈ,
ਡੇਢ ਸੌ ਦਾ ਅੱਡਾ ਕੁ।
डेढ़ सौ मतलब
ਇੱਕ ਸੌ ਪੰਜਾਹ ਮੈਨੂੰ ਪਤਾ, ਜਵਾਕ ਅੱਜ ਕੱਲ ਦੇ ਅੰਗਰੇਜ਼ਣ।
ਇੱਕ ਸੌ ਪੰਜਾਹ।
मैं अभी पी लूँ सर,
पी लो पी लो, पर ये वो ठंडा नहीं है, वो गर्म है दूसरा।
मैं खत्म हो गया।
घर जाके ठंडा करके पीना।
दूसरा मैं ये ये हो
नहीं,
ਫਲਾਵਰਸ ਵਧੀਆ ਲੱਗਦੇ।
गया।
ये तो खत्म हो गया यार, देखो थोड़ा सा टेस्ट आएगा।
ਉਹ ਆਟੋ ਵਾਲਾ, ਆਟੋ ਵਾਲਾ ਖੜਿਆ। ਹੁਣ ਜਾ ਰਹੇ ਆ ਘਰ ਵਾਪਸ, ਘਰੇ ਜਾ ਕੇ ਦੇਖਦੇ ਕੈਸ਼ ਕੀ ਕਰਦਾ।
ਮਾਰਨਿੰਗ ਵਾਕ ਕਰਨ ਗਏ ਸੀ, ਮਾਰਨਿੰਗ ਵਾਕ ਛੱਡ ਕੇ ਬਾਕੀ ਸਭ ਕੁਝ ਕਰ ਲਿਆ।
ਵਾਕ ਤਾਂ ਥੋੜੀ ਬਹੁਤੀ ਕੀਤੀ ਆ,
ਆਈ ਸਟਾਕ ਹੈ, ਆਈ
ਥੋੜੀ ਤਾਂ ਹੋਈ ਆ ਐਨੀ।
सारा इधर नहीं पी लेंगे भाई, घर जाके भी है ना।
ਲੋਏ ਰੱਖਣਾ।
ਉਹ ਟਰੀਜ਼ ਕਿੰਨੇ ਵਧੀਆ ਲੱਗ ਰਹੇ ਨੇ, ਕਲਰਫੁਲ ਜੇ।
ਇਹ ਦਿਖਾਣਾ।
सिक्सटी थाउजेंड पीपल ने हमारी वीडियोस को सब्सक्राइब और लाइक नहीं करा, तो please hit the subscribe button and the like button. Boom.
ਲੱਗਦਾ ਕਿਸੇ ਦਾ ਵਿਆਹ ਹੋ ਰਿਹਾ ਤੇ ਘੜੂਲੀ ਚੱਕੀ ਹੋਈ ਹੈ, ਭਰਨ ਜਾ ਰਹੇ ਹੋਣੇ ਆ।
ਲੋ ਜੀ, ਪਹੁੰਚ ਕੇ ਘਰ ਹੁਣ। ਕਿੱਥੇ ਕੈਸ਼ ਹੋ ਰਿਹਾ? ਕਿੰਨਾ ਗੰਦ ਪਾਇਆ। ਉੱਠ ਗਿਆ ਕੈਸ਼।
कैश का संडे मॉर्निंग रूटीन। अरे, अब तो आफ्टरनून हो गया है, अब तो आफ्टरनून हो गया है।
ਦੇਖ ਰਹੇ ਹੋਣੇ ਕਿੱਥੇ ਸੀਗੇ ਸਵੇਰ ਦੇ ਗਏ ਹੋਏ ਤਿੰਨੋਂ ਜਣੇ, ਮੈਨੂੰ ਲੈ ਕੇ ਨਹੀਂ ਜਾਂਦੇ, ਹਨਾ?
Googly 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 googly.
Hello Cash, hello Cash.